ਪਛਾਣ ਜਿਹਦੇ ਨਾਲ ਮੇਰੀ, ਮੇਰਾ ਮੁੱਢ ਤੇ ਅਖੀਰ, ਜਿਵੇਂ ਸਮਿਆਂ ਨੇ ਸਿਰਜੀ ਇਹਦੀ ਸੋਹਣੀ ਤਸਵੀਰ। ਦੱਸ ਕਿਵੇਂ ਤੈਨੂੰ ਆਖ ਸੁਣਾਵਾਂ, ਆਜਾ ਮੇਰਾ ਪਿੰਡ ਵੇਖ ਲੈ। ਪੰਜਾਬ ਕਿਹੜੇ ਰੰਗੀ ਵਸਦਾ ਵਿਖਾਵਾਂ, ਆਜਾ ਮੇਰਾ ਪਿੰਡ ਵੇਖ ਲੈ, ਆਜਾ ਮੇਰਾ ਪਿੰਡ ਵੇਖ ਲੈ।
ਅਸੀਂ ਉਸ ਧਰਤੀ ਦੇ ਵਾਰਸ ਹਾਂ ਜਿੱਥੋਂ ਇਨਕਲਾਬ ਉੱਗਦਾ ਏ। ਕਿਤੇ ਬਣ ਜੇ ਮੁਸ਼ਕਲ ਲੋਕਾਂ ਦੇ, ਲੰਗਰ ਵੀ ਇੱਥੋਂ ਹੀ ਪੁੱਜਦਾ ਏ। ਇਹ ਧਰਤੀ ਗੁਰੂਆਂ ਪੀਰਾਂ ਦੀ, ਯੋਧੇ ਮਹਾਬਲੀ ਸੂਰਬੀਰਾਂ ਦੀ, ਮਹਿਕਾਂ ਵੰਡਦਾ ਇਹ ਫੁੱਲ ਗੁਲਾਬ ਏ। ਮੈਨੂੰ ਮਾਣ ਪੰਜਾਬੀ ਹੋਣ ਤੇ ਕਿਉਂਕਿ ਮੇਰਾ ਵਤਨ ਪੰਜਾਬ ਏ। ਮੈਨੂੰ ਮਾਣ ਪੰਜਾਬੀ ਹੋਣ ਤੇ ਕਿਉਂਕਿ ਮੇਰਾ ਮੁਲਕ ਪੰਜਾਬ ਏ। DD Punjabi ਵੇਖ ਰਹੇ ਤਮਾਮ ਦਰਸ਼ਕਾਂ ਨੂੰ ਅਵਤਾਰ ਨੰਦਪੁਰੀ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਸੋ ਦੋਸਤੋ, ਪ੍ਰੋਗਰਾਮ ਲੈ ਕੇ ਹਾਜ਼ਰ ਹਾਂ ਆਜਾ ਮੇਰਾ ਪਿੰਡ ਵੇਖ ਲੈ। ਆਜਾ ਮੇਰਾ ਪਿੰਡ ਵੇਖ ਲੈ ਕੜੀ ਦੇ ਤਹਿਤ ਅੱਜ ਅਸੀਂ ਪਹੁੰਚੇ ਹਾਂ ਜ਼ਿਲ੍ਹਾ ਲੁਧਿਆਣਾ ਦੇ ਬਿਲਕੁਲ ਉੱਪਰਲੀ ਕਿਆਰੀ ਦਾ ਪਿੰਡ, ਜੇ ਮੈਂ ਆਖ ਲਵਾਂ ਪਿੰਡ ਗੋਹ ਕੋ ਖੰਨੇ ਤੋਂ 6 ਕਿਲੋਮੀਟਰ ਦੀ ਵਿੱਥ ਤੇ ਹੈ। ਅੱਜ ਅਸੀਂ ਪਹੁੰਚੇ ਹਾਂ ਪਿੰਡ ਗੋਹ। ਸੋ ਆਓ ਫਿਰ ਇਸ ਪਿੰਡ ਦਾ ਲਵਾਉਂਦੇ ਹਾਂ ਤੁਹਾਨੂੰ ਇੱਕ ਚੱਕਰ ਤੇ ਲੋਕਾਂ ਦੇ ਨਾਲ ਕਰਦੇ ਹਾਂ ਗੱਲਬਾਤ, ਵੇਖਦੇ ਹਾਂ ਇੱਥੋਂ ਦੀਆਂ ਕੁਝ ਵਿਸ਼ੇਸ਼ਤਾਵਾਂ। ਤਿਆਰ ਹੋ? ਆਓ ਚੱਲੀਏ ਫਿਰ।
ਗੋਹ ਪਿੰਡ ਲੁਧਿਆਣਾ ਜ਼ਿਲ੍ਹੇ ਦੀ ਤਹਿਸੀਲ ਖੰਨਾ 'ਚ ਆਉਂਦਾ ਏ। ਇਹ ਪਿੰਡ ਖੰਨਾ ਤੋਂ 6 ਕਿਲੋਮੀਟਰ ਅਤੇ ਜ਼ਿਲ੍ਹਾ ਹੈੱਡਕੁਆਟਰ ਲੁਧਿਆਣਾ ਤੋਂ 46 ਕਿਲੋਮੀਟਰ ਦੂਰ ਸਥਿਤ ਏ। ਇਸ ਪਿੰਡ ਦੀ ਆਬਾਦੀ 3500 ਤੋਂ ਉੱਪਰ ਹੈ ਤੇ ਇਸ ਪਿੰਡ ਦੇ ਲੋਕ 80% ਪੜ੍ਹੇ ਲਿਖੇ ਨੇ। ਇਸ ਪਿੰਡ ਦੇ ਲੋਕਾਂ ਦਾ ਮੁੱਖ ਕਿੱਤਾ ਖੇਤੀਬਾੜੀ ਹੈ ਤੇ ਨਾਲ ਦੀ ਨਾਲ ਸਹਾਇਕ ਧੰਦੇ ਜਿਵੇਂ ਕਿ ਡੇਅਰੀ ਫਾਰਮਿੰਗ ਵੀ ਹਨ। ਗੋਹ ਪਿੰਡ ਇਤਿਹਾਸਕ ਮਹੱਤਤਾ ਵਾਲਾ ਪਿੰਡ ਹੈ, ਕਿਉਂਕਿ ਮੀਰੀ ਪੀਰੀ ਦੇ ਮਾਲਕ ਛੇਵੇਂ ਪਾਤਸ਼ਾਹ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਆਪਣੇ ਮੁਬਾਰਕ ਚਰਨ ਇਸ ਪਿੰਡ 'ਚ ਪਾਏ ਸਨ।
ਗੁਰ ਪੂਰਾ ਮਿਲਾਵੈ ਮੇਰਾ ਪ੍ਰੀਤਮ, ਹਉ ਵਾਰ ਵਾਰ ਆਪਣੇ ਗੁਰੂ ਕੋ ਜਾਸਾਂ, ਹਉ ਵਾਰ ਵਾਰ ਆਪਣੇ ਗੁਰੂ ਕੋ ਜਾਸਾਂ। ਮੈਂ ਪ੍ਰਭ ਮੇਲਣ ਪ੍ਰੇਮ ਮਨ ਆਸਾ।
ਇਸ ਵਕਤ ਸਾਡੇ ਨਾਲ ਇਸ ਗੁਰਦੁਆਰਾ ਸਾਹਿਬ ਦੇ ਮੁੱਖ ਪ੍ਰਬੰਧਕ ਮੌਜੂਦ ਨੇ। ਸੋ ਲੈਂਦੇ ਹਾਂ ਇੱਥੋਂ ਦੇ ਇਤਿਹਾਸ ਦੀ ਕੁਝ ਜਾਣਕਾਰੀ। ਸੋ ਸਤਿ ਸ਼੍ਰੀ ਅਕਾਲ ਜੀ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ। ਇਹ ਸਥਾਨ ਮੀਰੀ ਪੀਰੀ ਦੇ ਮਾਲਕ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਦਾ ਪਵਿੱਤਰ ਸਥਾਨ ਹੈ। ਜਦੋਂ ਗੁਰੂ ਜੀ ਗਵਾਲੀਅਰ ਦੇ ਕਿਲ੍ਹੇ ਵਿੱਚੋਂ 52 ਰਾਜਿਆਂ ਨੂੰ ਕੈਦ ਦੇ ਵਿੱਚੋਂ ਛੁਡਵਾ ਕੇ ਗੋਬਿੰਦਗੜ੍ਹ ਤੋਂ ਹੁੰਦੇ ਹੋਏ ਜਨੇਰ ਪਹੁੰਚੇ ਤੋਂ ਇਸ ਇਲਾਕੇ ਵਿੱਚ ਜੰਗਲ ਦਾ ਬਹੁਤ ਜ਼ਿਆਦਾ ਬੋਲਬਾਲਾ ਸੀ, ਜਿਸ ਦੇ ਵਿੱਚ ਇੱਕ ਸ਼ੇਰ ਤੋਂ ਸੰਗਤਾਂ ਬਹੁਤ ਭੈਭੀਤ ਰਹਿੰਦੀਆਂ ਸਨ। ਤੋਂ ਗੁਰੂ ਜੀ ਉਹਨਾਂ ਦੀ ਬੇਨਤੀ ਨੂੰ ਸੁਣਦੇ ਹੋਏ ਇਸ ਸਥਾਨ ਦੇ ਉੱਤੇ ਪਹੁੰਚੇ, ਜਿੱਥੇ ਇੱਕ ਬਹੁਤ ਉੱਚੀ ਢਾਬ ਸੀ, ਜਿਨ੍ਹਾਂ ਨੂੰ ਦੇਖ ਕੇ ਗੁਰੂ ਜੀ ਦਾ ਮਨ ਮੋਹਿਆ ਗਿਆ ਤੇ ਇਸ ਪਵਿੱਤਰ ਸਥਾਨ ਦੇ ਉੱਤੇ ਆਪਣੇ ਸਿੰਘਾਂ ਸਮੇਤ ਆ ਕੇ ਉਹਨਾਂ ਨੇ ਇਸ ਢਾਬ ਦੇ ਉੱਤੇ ਆਰਾਮ ਕੀਤਾ। ਉਸ ਤੋਂ ਬਾਅਦ ਗੁਰੂ ਜੀ ਇੱਥੋਂ ਚਾਲਾ ਮਾਰ ਕੇ ਸ਼ੇਰ ਦਾ ਪਿੱਛਾ ਕਰਦੇ ਹੋਏ ਨਜ਼ਦੀਕ ਪਿੰਡ ਭਾਮੀਆਂ ਦੇ ਵਿੱਚ ਪਹੁੰਚੇ, ਜਿੱਥੇ ਜਾ ਕੇ ਉਹਨਾਂ ਨੇ ਭਾਮੀਆਂ ਦੇ ਵਿੱਚ ਸ਼ੇਰ ਦਾ ਸ਼ਿਕਾਰ ਕੀਤਾ, ਜਿਸ ਦੀ ਖੱਲ ਉਤਰਵਾ ਕੇ ਗੁਰੂ ਜੀ ਕੀਰਤਪੁਰ ਸਾਹਿਬ ਪਹੁੰਚੇ, ਜਿੱਥੇ ਉਹ ਖੱਲ ਬਾਬਾ ਸ਼੍ਰੀ ਚੰਦ ਜੀ ਨੂੰ ਆਸਣ ਵਾਸਤੇ ਗੁਰੂ ਜੀ ਨੇ ਭੇਟ ਕੀਤੀ। ਉਸ ਤੋਂ ਉਪਰੰਤ ਜਦੋਂ ਦੁਬਾਰਾ ਗੁਰੂ ਜੀ ਮਾਲਵੇ ਦੀਆਂ ਸੰਗਤਾਂ ਦੀ ਬੇਨਤੀ ਦੇ ਦੁਬਾਰਾ ਦਰਸ਼ਨ ਕਰਨ ਦੇ ਲਈ ਫਿਰ ਇਸ ਇਲਾਕੇ ਦੇ ਵਿੱਚੋਂ ਗੁਜ਼ਰੇ, ਉਹਨਾਂ ਨੇ ਫਿਰ ਇਸ ਉੱਚੀ ਢਾਬ ਨੂੰ ਦੇਖ ਕੇ ਇਸ ਸਥਾਨ ਉੱਤੇ ਆ ਕੇ ਆਰਾਮ ਕੀਤਾ। ਉਸ ਤੋਂ ਬਾਅਦ ਇਹ ਸਥਾਨ ਪਿੰਡ ਗੋਹ ਦੇ ਵਿੱਚ ਕਾਰ ਸੇਵਾ ਵਾਲੇ ਬਾਬੇ ਬਾਬਾ ਹਰਬੰਸ ਸਿੰਘ ਜੀ ਅਤੇ ਸਮੂਹ ਨਗਰ ਅਤੇ ਇਲਾਕੇ ਨਿਵਾਸੀ ਸੰਗਤਾਂ ਦੀ ਸਹਿਯੋਗ ਦੇ ਨਾਲ ਛੇਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਮੀਰੀ ਪੀਰੀ ਦੇ ਮਾਲਕ ਗੁਰੂ ਹਰਗੋਬਿੰਦ ਸਾਹਿਬ ਜੀ ਦੀ ਯਾਦ ਦੇ ਵਿੱਚ ਇਹ ਸਥਾਨ ਗੁਰਦੁਆਰਾ ਬਣਵਾਇਆ ਗਿਆ ਹੈ।
ਸੋ ਬਹੁਤ ਬਹੁਤ ਸ਼ੁਕਰੀਆ। ਸੋ ਪਿਆਰੇ ਦਰਸ਼ਕੋ, ਇਹ ਸੀ ਗੁਰਦੁਆਰਾ ਢਾਬਸਰ ਸਾਹਿਬ ਦਾ ਇਤਿਹਾਸ। ਸੋ ਆਓ ਹੁਣ ਤੁਹਾਨੂੰ ਲੈ ਚੱਲਦੇ ਹਾਂ ਕਿਸੇ ਅਗਲੇ ਪੜਾਅ ਤੇ।
ਪਿੰਡ 'ਚ ਇਤਿਹਾਸਕ ਗੁਰਦੁਆਰਾ ਸਾਹਿਬ ਪਾਤਸ਼ਾਹੀ ਛੇਵੀਂ ਤੋਂ ਇਲਾਵਾ ਗੁਰਦੁਆਰਾ ਕਲਗੀਧਰ ਸਾਹਿਬ, ਗੁਰਦੁਆਰਾ ਸ੍ਰੀ ਗੁਰੂ ਰਵਿਦਾਸ ਜੀ ਮਹਾਰਾਜ, ਗੁਰਦੁਆਰਾ ਬਾਬਾ ਫੂਲਾ ਜੀ, ਸ਼ਿਵ ਮੰਦਰ ਅਤੇ ਗੁੱਗਾ ਮਾੜੀ ਮੰਦਰ ਵੀ ਸੁਭਾਇਮਾਨ ਨੇ, ਜਿਨ੍ਹਾਂ ਵਿੱਚ ਪਿੰਡ ਦੇ ਵਸਨੀਕ ਆਪਣੀ ਸ਼ਰਧਾ ਮੁਤਾਬਕ ਪੂਜਾ ਅਰਚਨਾ ਕਰਦੇ ਨੇ।
ਇਸ ਵਕਤ ਪਿੰਡ ਗੋਹ ਦੇ ਸ਼ਿਵਾਲਾ ਮੰਦਿਰ ਦੇ ਵਿੱਚ ਪਹੁੰਚੇ ਹਾਂ, ਜਿੱਥੇ ਇੱਥੋਂ ਦੇ ਪੁਜਾਰੀ ਪਵਨ ਕੁਮਾਰ ਜੀ ਸਾਡੇ ਨਾਲ ਨੇ। ਸੋ ਲੈਂਦੇ ਹਾਂ ਇੱਥੋਂ ਦੇ ਮੰਦਿਰ ਦੀ ਕੁਝ ਜਾਣਕਾਰੀ ਇਹਨਾਂ ਤੋਂ। ਇੱਥੋਂ ਦੇ ਇਤਿਹਾਸ ਬਾਰੇ ਕੁਝ ਜਾਣਕਾਰੀ ਦਿਓਗੇ?
हाँ, इतने पुराना इतिहास है, करीब 350-4 साल सौ के बीच में है मंदिर, प्राचीन मंदिर है। यहाँ सारा प्रेम से रहते हैं और श्रद्धा से सारे बच्चों को लेके आते हैं। शिवरात्रि के दिन ऐसे भी लोग आते हैं जिसको मनोकामना पूर्ण हो जाती है और अपने माथा टेकते हैं बच्चों के साथ। बाहर से भी आते हैं लोग, मनोकामना के लिए पूर्ण होती है जी उसको।
Thank you, ਧੰਨਵਾਦ। ਕਿਉਂਕਿ ਇੱਧਰ ਮੰਦਿਰ ਬਣਾ, ਇੱਧਰ ਮਸਜਿਦ ਬਣਾ, ਇੱਧਰ ਗੁਰਦੁਆਰਾ, ਉਧਰ ਗਿਰਜਾ, ਜੇ ਸਾਰੇ ਉਸੀ ਕੇ ਦਰਬਾਰ ਹੈ, ਤੇਰਾ ਜਹਾਂ ਜੀ ਚਾਹੇ ਵਹਾਂ ਗਿਰਜਾ। ਸੋ ਆਓ ਹੁਣ ਚੱਲਦੇ ਹਾਂ ਆਪਾਂ ਗੋਹ ਪਿੰਡ ਦੇ ਅਗਲੇ ਪੜਾਅ ਤੇ।
ਪਿਆਰੇ ਦਰਸ਼ਕੋ, ਇਸ ਵਕਤ ਅਸੀਂ ਪਹੁੰਚੇ ਹਾਂ ਪਿੰਡ ਗੋਹ ਦਾ ਚੱਕਰ ਲਾਉਂਦੇ ਲਾਉਂਦੇ ਸਤਿਗੁਰੂ ਰਵਿਦਾਸ ਜੀ ਮਹਾਰਾਜ ਦੇ ਗੁਰਦੁਆਰਾ ਸਾਹਿਬ ਵਿਖੇ। ਸੋ ਆਓ ਆਪਾਂ ਕਰਦੇ ਹਾਂ ਦਰਸ਼ਨ ਸਤਿਗੁਰੂ ਮਹਾਰਾਜ ਜੀ ਦੇ ਇਸ ਗੁਰਦੁਆਰਾ ਸਥਾਨ ਦੇ। ਸੋ ਆਓ ਚੱਲੀਏ, ਹੋਈਏ ਨਤਮਸਤਕ ਤੇ ਲਈਏ ਆਸ਼ੀਰਵਾਦ।
ਸਗਲ ਪਵਨ ਕੇ ਨਾਇਕਾ, ਸਗਲ ਪਵਨ ਕੇ ਨਾਇਕਾ, ਇਕ ਛਿਨ ਦਰਸ ਦਿਖਾਏ ਜੀ। ਇਕ ਛਿਨ ਦਰਸ ਦਿਖਾਏ ਜੀ। ਸਗਲ ਪਵਨ ਕੇ ਨਾਇਕਾ, ਸਗਲ ਪਵਨ ਕੇ ਨਾਇਕਾ, ਇਕ ਛਿਨ ਦਰਸ ਦਿਖਾਏ ਜੀ। ਇਕ ਛਿਨ ਦਰਸ ਦਿਖਾਏ ਜੀ। ਕੂਪ ਪਰਿਓ ਜੈਸੇ ਦਾਦਰਾ, ਕਛ ਦੇਸ ਵਿਦੇਸ ਨ ਬੂਝ। ਕੂਪ ਪਰਿਓ ਜੈਸੇ ਦਾਦਰਾ, ਕਛ ਦੇਸ ਵਿਦੇਸ ਨ ਬੂਝ।
ਇਸ ਸਮੇਂ ਸਾਡੇ ਨਾਲ ਗੁਰਦੁਆਰਾ ਸਤਿਗੁਰੂ ਰਵਿਦਾਸ ਜੀ ਮਹਾਰਾਜ ਦੇ ਗੁਰਦੁਆਰਾ ਸਾਹਿਬ ਦੇ ਜਿਹੜੇ ਪ੍ਰਧਾਨ ਨੇ ਰਮੇਸ਼ਪਾਲ ਸਿੰਘ ਜੀ, ਉਹ ਸਾਡੇ ਨਾਲ ਨੇ। ਸੋ ਪਿੰਡ ਦੀ ਹੋਰ ਵੀ ਜਾਣਕਾਰੀ ਇਹਨਾਂ ਤੋਂ ਆਪਾਂ ਪ੍ਰਾਪਤ ਕਰਦੇ ਹਾਂ। ਰਮੇਸ਼ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।
ਸੋ ਇਸ ਨਗਰ ਦੀ ਜਿੱਦਾਂ ਗੁਰੂ ਮਹਾਰਾਜ ਦੇ ਇਤਿਹਾਸ ਨਾਲ ਜੁੜਿਆ ਹੋਇਆ, ਇਹ ਵੀ ਪਤਾ ਕਿ ਆਜ਼ਾਦੀ ਘੁਲਾਟੀਆਂ ਦੇ ਨਾਲ ਵੀ ਇਹ ਪਿੰਡ ਜੁੜਿਆ ਹੋਇਆ?
ਹਾਂ ਜੀ, ਜੁੜਿਆ ਹੈ ਜੀ।
ਕਿਵੇਂ?
ਤੇ ਦੋ ਇੱਥੇ ਦੇ ਆਜ਼ਾਦੀ ਘੁਲਾਟੀ ਨੇ ਜੀ।
ਜੀ।
ਇੱਕ ਬਾਬਾ ਜਗੀਰ ਸਿੰਘ ਜੀ, ਇੱਕ ਬਾਬਾ ਈਸਰ ਸਿੰਘ ਜੀ, ਦੋ ਸਕੇ ਭਰਾ ਸੀ ਜੀ ਉਹ।
ਜੀ।
ਹਾਂਜੀ, ਬਾਕੀ ਸਾਡੇ ਬਾਬਾ ਜੀ ਰਲਾ ਸਿੰਘ ਜੀ।
ਅੱਛਾ ਜੀ।
ਔਰ 51 ਬੰਦੇ ਹੋਰ ਸੀ ਉਹਨਾਂ ਨਾਲ, 52 ਬੰਦੇ ਸੀ ਜੀ ਇਹ। ਉਹਨਾਂ ਦੇ ਨਾਲ ਉਹਨਾਂ ਨੇ 1914 ਤੋਂ ਲੈ ਕੇ 1918 ਤੱਕ ਵਿਸ਼ਵ ਯੁੱਧ ਜਿੱਤਿਆ।
ਜੀ।
ਉਹਨਾਂ ਨੇ 1952 ਵਿੱਚ ਆ ਕੇ ਗੁਰੂ ਘਰ ਇਸ ਦਰਬਾਰ ਦੀ ਨੀਂਹ ਪੱਥਰ ਰੱਖਿਆ ਅਤੇ ਉਹਨਾਂ ਦੀ ਨਿਰੰਤਰ ਸੇਵਾ ਲਗਾਤਾਰ ਚੱਲ ਰਹੀ ਹੈ। ਵਿਸਾਖੀ, ਗੁਰਪੁਰਬ ਆਦਿ ਰਲ ਮਿਲ ਕੇ ਨਗਰ ਦੇ ਸਹਿਯੋਗ ਨਾਲ ਮਨਾ ਰਹੇ ਜੀ।
ਇਹ ਪਿਆਰੇ ਦਰਸ਼ਕੋ, ਇਹ ਸਨ ਰਮੇਸ਼ਪਾਲ ਸਿੰਘ ਜੀ, ਜਿਨ੍ਹਾਂ ਤੋਂ ਆਪਾਂ ਜਾਣਕਾਰੀ ਪ੍ਰਾਪਤ ਕੀਤੀ। ਸੋ ਆਓ ਤੁਹਾਨੂੰ ਲੈ ਚੱਲਦੇ ਹਾਂ ਪਿੰਡ ਗੋਹ ਦੇ ਕਿਸੇ ਅਗਲੇ ਪੜਾਅ ਤੇ।
ਪਿੰਡ 'ਚ ਚਾਰ ਪੱਤੀਆਂ ਨੇ, ਜਿਨ੍ਹਾਂ 'ਚ ਅਰਾਈਆਂ ਪੱਤੀ, ਗੁਰਦੁਆਰਾ ਪੱਤੀ, ਸ਼ਿਵਾਲਾ ਪੱਤੀ ਤੇ ਮੈੜੀ ਪੱਤੀ ਏ। ਗੋਹ ਪਿੰਡ ਦੀਆਂ ਹੱਦਾਂ ਹਰਿਓ ਕਲਾਂ, ਜਲਣਪੁਰ, ਮਾਨੂਪੁਰ, ਸੇਹ, ਮਲਕਪੁਰ, ਮਹਾਉਣ ਤੇ ਕੋਟਲਾ ਭਰੀ ਨਾਲ ਲੱਗੀਆਂ ਨੇ। ਪਿੰਡ 'ਚ ਕਈ ਸ਼ਾਨਦਾਰ ਦਰਵਾਜ਼ੇ ਬਣੇ ਹੋਏ ਨੇ, ਜਿਹੜੇ ਪਿੰਡ ਦੀ ਸ਼ਾਨ ਨੂੰ ਚਾਰ ਚੰਦ ਲਾਉਂਦੇ ਨੇ। ਇਹ ਦਰਵਾਜ਼ੇ ਵੱਖ-ਵੱਖ ਪੱਤੀਆਂ ਦੇ ਨਾਵਾਂ ਨਾਲ ਜਾਣੇ ਜਾਂਦੇ ਨੇ। ਪਿੰਡ ਗੋਹ ਦੇ ਬਾਹਰਵਾਰ ਸਰਕਾਰੀ ਪ੍ਰਾਇਮਰੀ ਤੇ ਮਿਡਲ ਸਕੂਲ ਉੱਚ ਕੋਟੀ ਦੀ ਵਿੱਦਿਆ ਪ੍ਰਦਾਨ ਕਰ ਰਹੇ ਨੇ।
ਸੋ ਪਿਆਰੇ ਦਰਸ਼ਕੋ, ਇਸ ਵਕਤ ਅਸੀਂ ਪਹੁੰਚੇ ਹਾਂ ਪਿੰਡ ਗੋਹ ਦੇ ਸਰਕਾਰੀ ਪ੍ਰਾਇਮਰੀ ਸਕੂਲ। ਆ ਪਿੱਛੇ ਤੁਸੀਂ ਵੇਖ ਰਹੇ ਹੋ ਮਾਤਾ ਜਸਵੰਤ ਕੌਰ ਵਰਨ ਦੀ ਯਾਦ ਵਿੱਚ ਇੱਕ ਬਹੁਤ ਹੀ ਖੂਬਸੂਰਤ ਜਿਹੜਾ ਗੇਟ ਬਣਿਆ ਹੋਇਆ, ਇਹਦੇ ਨਾਲ ਹੀ ਮਿਡਲ ਸਕੂਲ ਹੈ। ਡਾਕਟਰ ਭੀਮ ਰਾਓ ਅੰਬੇਦਕਰ ਸਾਹਿਬ ਨੇ ਇੱਕ ਬੜੀ ਕਮਾਲ ਦੀ ਗੱਲ ਆਖੀ ਕਿ ਜਿਹੜਾ ਵੀ ਦੁੱਧ ਜਿਵੇਂ ਸ਼ੇਰਨੀ ਦਾ ਆਖ ਲੈਂਦੇ ਹਾਂ, ਤੇ ਜਿਹੜੀ ਸਿੱਖਿਆ, ਜਿਹੜੀ ਵਿੱਦਿਆ, ਉਹ ਇੱਕ ਸ਼ੇਰਨੀ ਦੇ ਦੁੱਧ ਵਾਂਗੂ ਹੁੰਦੀ ਆ। ਜਿਹੜਾ ਇਹ ਪੀ ਲੈਂਦਾ ਤੇ ਉਹ ਦਹਾੜਦਾ, ਜਿਹੜਾ ਪੜ੍ਹ ਲੈਂਦਾ ਤੇ ਫਿਰ ਉਹ ਦੁਨੀਆ ਦੇ ਕੋਨੇ-ਕੋਨੇ ਦੇ ਵਿੱਚ ਆਪਣੇ ਪੜ੍ਹਾਈ ਦੇ ਬਲਬੂਤੇ ਤੇ ਕਿ ਕੋਈ ਨਾ ਕੋਈ ਨਾਮਣਾ ਖੱਟਦਾ ਜ਼ਰੂਰ ਹੈ, ਕਿਉਂਕਿ ਵਿੱਦਿਆ ਤੋਂ ਬਿਨਾਂ ਮਨੁੱਖ ਅੰਨ੍ਹਾ ਹੀ ਮੰਨਿਆ ਜਾਂਦਾ। ਸੋ ਆਓ ਇਸ ਪਿੰਡ ਗੋਹ ਦੇ ਸਰਕਾਰੀ ਪ੍ਰਾਇਮਰੀ ਸਕੂਲ ਤੇ ਮਿਡਲ ਸਕੂਲ ਦੇ ਕਰਾਉਂਦੇ ਹਾਂ ਦਰਸ਼ਨ, ਤੇ ਇੱਥੋਂ ਦੀਆਂ ਕੀ ਕੀ ਅਕੈਡਮਿਕ ਪ੍ਰਾਪਤੀਆਂ ਨੇ, ਕੀ ਕੀ ਵਿਸ਼ੇਸ਼ਤਾਵਾਂ ਨੇ ਇਹਨਾਂ ਸਕੂਲਾਂ ਦੀਆਂ। ਸੋ ਆਓ ਚੱਲਦੇ ਹਾਂ ਇਸ ਸਕੂਲ ਦੇ ਆਪਾਂ ਅੰਦਰ।
ਸਾਡੀ ਟੀਮ ਨੇ ਪਿੰਡ ਦੇ ਪ੍ਰਾਇਮਰੀ ਸਕੂਲ 'ਚ ਇੱਕ ਵਿਸ਼ੇਸ਼ ਰਿਸੋਰਸ ਰੂਮ ਵੇਖਿਆ, ਜਿੱਥੇ CWSN scheme ਯਾਨੀ ਚਿਲਡਰਨ ਵਿਦ ਸਪੈਸ਼ਲ ਨੀਡਸ ਵਾਲੇ ਬੱਚਿਆਂ ਨੂੰ ਬਹੁਤ ਹੀ ਵਧੀਆ ਤਰੀਕੇ ਨਾਲ ਸਿੱਖਿਆ ਪ੍ਰਦਾਨ ਕੀਤੀ ਜਾਂਦੀ ਏ। ਇਹ ਜ਼ਿੰਮੇਵਾਰੀ madam Jasvir Kaur computer technique, mobile ਅਤੇ ਸਾਈਨ ਲੈਂਗੁਏਜ ਰਾਹੀਂ ਨਿਭਾ ਰਹੇ ਨੇ।
ਚੱਕੋ, ਆਹ ਵਾਲਾ ਕਲਰ ਚੱਕੋ। ਸ਼ਾਬਾਸ਼, ਚੱਕੋ ਇਹਨਾਂ ਚੋਂ।
ਵੈਰੀ ਗੁੱਡ, ਕਲੈਪਿੰਗ ਕਰ ਦੋ ਬਈ, ਸ਼ਾਬਾਸ਼। ਤੇ ਯੈਲੋ ਕਲਰ ਚੱਕੋ, yellow colour, yellow colour, very good. ਬੇਟੇ, ਹੁਣ ਤੁਹਾਡੀ ਵਾਰੀ ਆ। ਠੀਕ ਹੈ, ਆਹ ਕਲਰ ਚੱਕੋ, ਚੱਕੋ, ਸ਼ਾਬਾਸ਼, ਸ਼ਾਬਾਸ਼, ਵੈਰੀ ਗੁੱਡ। ਆ ਗ੍ਰੀਨ ਕਲਰ ਚੱਕੋ ਬੇਟੇ, ਗ੍ਰੀਨ ਕਲਰ, ਵੈਰੀ ਗੁੱਡ, ਸ਼ਾਬਾਸ਼।
ਸਕੂਲ ਬਹੁਤ ਹੀ ਸਿੱਖਿਆਦਾਇਕ ਤੇ ਉਤਸ਼ਾਹ ਪੈਦਾ ਕਰਨ ਵਾਲੇ ਸਲੋਗਨਾਂ ਨਾਲ ਸ਼ਿੰਗਾਰਿਆ ਗਿਆ ਹੈ। ਸਕੂਲ ਵਿੱਚ ਖੁੱਲ੍ਹੀ ਗਰਾਊਂਡ ਵੀ ਏ।
ਇਸ ਵਕਤ ਇੱਥੋਂ ਦੇ ਹੈੱਡ ਟੀਚਰ ਮੈਡਮ ਮਨਦੀਪ ਕੌਰ ਜੀ ਸਾਡੇ ਨਾਲ ਨੇ। ਸੋ ਲੈਂਦੇ ਹਾਂ ਇਸ ਸਕੂਲ ਦੀਆਂ ਕੁਝ ਅਕੈਡਮਿਕ ਪ੍ਰਾਪਤੀਆਂ ਬਾਰੇ ਜਾਣਕਾਰੀ। ਮੈਡਮ ਜੀ, ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਮੈਡਮ ਜੀ, ਕਿੰਨੇ ਬੱਚੇ ਨੇ ਤੁਹਾਡੇ ਕੋਲ, ਕਿੰਨੇ ਟੀਚਰ ਨੇ ਇਸ ਵਕਤ?
ਸਾਡੇ ਕੋਲ 66 ਬੱਚੇ ਆ ਸਰ, ਅਸੀਂ ਤਿੰਨ ਟੀਚਰ ਹਾਂ।
ਜਿੰਨੇ ਤੁਹਾਡੇ ਬੱਚੇ ਹੁਣ ਤੱਕ ਪੜ੍ਹ ਕੇ ਗਏ ਨੇ ਜਾਂ ਹੁਣ ਪੜ੍ਹ ਰਹੇ ਨੇ, ਤੇ ਕੋਈ ਜ਼ਿਲ੍ਹਾ ਲੈਵਲ ਤੇ, ਬਲਾਕ ਪੱਧਰ ਤੇ, ਪੰਜਾਬ ਲੈਵਲ ਤੇ ਕੋਈ ਖੇਡਿਆ ਹੋਵੇ, ਕੋਈ ਪੜ੍ਹਾਈ ਦੇ ਵਿੱਚ ਕੋਈ ਹੈ ਇਸ ਤਰ੍ਹਾਂ ਦੀ?
ਹਾਂਜੀ ਸਰ, ਸਾਡਾ NMMS ਦੇ ਵਿੱਚ ਅੱਜ ਤੋਂ ਕੁਝ ਸਾਲ ਪਹਿਲਾਂ ਬੱਚਾ ਪੰਜਾਬ ਵਿੱਚੋਂ ਸੈਕਿੰਡ ਪੋਜੀਸ਼ਨ ਪ੍ਰਾਪਤ ਕੀਤੀ ਸੀ ਅਤੇ ਉਹੀ ਬੱਚਾ ਸਾਡਾ ਇੱਕ ਉਡਾਨ ਲੈਵਲ, ਉਡਾਨ ਦਾ ਟੈਸਟ ਹੁੰਦਾ ਸੀ ਪੰਜਾਬ ਲੈਵਲ 'ਤੇ, ਉਹਦੇ 'ਚੋਂ ਪਹਿਲੀ ਪੋਜੀਸ਼ਨ ਸਾਡੀ ਸਕੂਲ ਨੇ ਪ੍ਰਾਪਤ ਕੀਤੀ ਹੈ।
ਜੀ, ਕਿਆ ਬਾਤ
ਅਤੇ NMMS ਦੇ ਵਿੱਚ ਸਾਡੇ ਹਰ ਸਾਲ ਚਾਰ ਬੱਚੇ, ਪੰਜ ਬੱਚੇ ਹਰ ਸਾਲ ਹੀ, ਜਿਹੜੀ National Means Merit Scholarship Scheme ਆ, ਉਹਦੇ ਵਿੱਚ ਹਰ ਸਾਲ ਪੰਜ ਬੱਚੇ, ਚਾਰ ਬੱਚੇ ਸਾਡੇ ਕਲੀਅਰ ਕਰਦੇ ਨੇ ਅਤੇ ਸਕਾਲਰਸ਼ਿਪ ਲੈਂਦੇ ਨੇ।
ਪਾਉਂਦੇ।
ਹਾਂਜੀ ਸਰ।
ਸਪੋਰਟਸ ਦੇ ਟੀਚਰ ਹੈਗੇ ਉਰੇ?
ਨਹੀਂ ਸਰ, ਸਪੋਰਟਸ ਦੇ ਟੀਚਰ ਹੈ ਨਹੀਂ, ਪਰ ਸਾਡੇ ਪਿਛਲੇ ਸਾਲ ਕਬੱਡੀ ਦੀ ਟੀਮ ਨੇ ਬਲੋਕ ਲੈਵਲ 'ਤੇ ਪਹਿਲੀ ਪੋਜੀਸ਼ਨ ਹਾਸਲ ਕੀਤੀ ਅਤੇ ਜ਼ਿਲ੍ਹਾ ਪੱਧਰ 'ਤੇ ਵੀ ਉਹ ਬੱਚੇ ਸਾਡੇ ਪੰਜ ਬੱਚੇ ਨੇ ਜਿਹੜੀ ਟੀਮ ਸੀ ਉਹਦੇ ਵਿੱਚ ਸਿਲੈਕਟ ਹੋ ਕੇ ਖੇਡਣ ਲਈ ਗਏ ਨੇ। ਅਤੇ ਅਥਲੈਟਿਕਸ ਦੇ ਵਿੱਚ 200 ਮੀਟਰ ਦੀ ਰੇਸ ਦੇ ਵਿੱਚ ਸਾਡਾ ਬੱਚਾ ਜਿਹੜਾ ਉਹਨੇ ਤੀਸਰੀ ਪੋਜੀਸ਼ਨ ਪ੍ਰਾਪਤ ਕੀਤੀ ਹੈ।
ਬਹੁਤ ਬਹੁਤ ਸ਼ੁਕਰੀਆ ਮੈਡਮ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ। ਸੋ ਪਿਆਰੇ ਦਰਸ਼ਕੋ, ਇਹ ਆਪਾਂ ਜਿੱਥੇ ਪ੍ਰਾਇਮਰੀ ਸਕੂਲ ਦੀ ਗੱਲ ਕੀਤੀ, ਆਪਾਂ ਉੱਥੇ ਮਿਡਲ ਸਕੂਲ ਦੀ ਗੱਲ ਕੀਤੀ। ਸੋ ਆਓ ਹੁਣ ਆਪਾਂ ਚੱਲਦੇ ਹਾਂ ਪਿੰਡ ਦੇ ਕਿਸੇ ਅਗਲੇ ਪੜਾਅ ਤੇ।
ਪਿੰਡ ਗੋਹ ਵਿਖੇ ਸਹਿਕਾਰੀ ਖੇਤੀਬਾੜੀ ਸੁਸਾਇਟੀ ਵੀ ਹੈ, ਜਿਹੜੀ ਦੋ ਪਿੰਡਾਂ ਦੀ ਗੋਹ ਤੇ ਮਲਕਪੁਰ ਦੀ ਸਾਂਝੀ ਹੈ।
ਪਿਆਰੇ ਦਰਸ਼ਕੋ, ਇਸ ਵਕਤ ਅਸੀਂ ਪਹੁੰਚੇ ਹਾਂ ਪਿੰਡ ਗੋਹ ਦੀ ਕੋਆਪਰੇਟਿਵ ਸੁਸਾਇਟੀ ਦੇ ਵਿੱਚ, ਜਿੱਥੇ ਇਸ ਵਕਤ ਸਾਡੇ ਨਾਲ ਇੱਥੋਂ ਦੇ ਜਿਹੜੇ ਇਸ ਸੁਸਾਇਟੀ ਨੂੰ ਚਲਾ ਰਹੇ ਨੇ, ਹੈਂਡਲ ਕਰ ਰਹੇ ਨੇ, ਮੈਡਮ ਗੁਰਪ੍ਰੀਤ ਕੌਰ ਜੀ। ਸੋ ਗੁਰਪ੍ਰੀਤ ਕੌਰ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਕੀ ਕੀ ਪ੍ਰਾਪਤੀਆਂ ਰਹੀਆਂ ਨੇ ਇਸ ਵਕਤ ਜਿਹੜੀ ਤੁਹਾਡੀ ਸੁਸਾਇਟੀ ਆ, ਤੇ ਇੱਥੋਂ ਕੀ ਕੀ ਪ੍ਰੋਵਾਈਡ ਕੀਤਾ ਜਾਂਦਾ, ਕਿਸਾਨਾਂ ਨੂੰ ਕੀ ਕੀ ਦਿੱਤਾ ਜਾਂਦਾ?
ਕਿਸਾਨਾਂ ਨੂੰ ਐਗਰੀਕਲਚਰ ਇੰਪਲੀਮੈਂਟ ਮੁਹੱਈਆ ਕਰਵਾਏ ਜਾਂਦੇ ਨੇ ਅਤੇ ਖਾਦ ਵਗੈਰਾ ਹੋ ਗਿਆ, DAP urea ਹੋ ਗਿਆ ਅਤੇ ਪੈਸਟੀਸਾਈਡ ਹੋ ਗਏ, ਸਭ ਕੁਛ ਪ੍ਰੋਵਾਈਡ ਕਰਵਾਇਆ ਜਾਂਦਾ। ਇੰਪਲੀਮੈਂਟ ਦੇ ਵਿੱਚ ਜਿਵੇਂ ਲਾ ਲਓ ਵੀ ਅਤੇ ਸਾਡੇ ਸੁਸਾਇਟੀ ਵਿੱਚ 3 ਸੁਪਰ ਸੀਡਰ ਨੇ ਅਤੇ ਮਲਚਰ ਆ, MB plough ਆ, ਤਵੀਆਂ ਨੇ, ਰੋਟਾਵੀਟਰ ਆ ਅਤੇ ਇੱਕ ਸਮਾਰਟ ਸੀਡਰ ਆ ਜਿਹੜੀ ਨਵੀਂ ਤਕਨੀਕ ਆਈ ਆ। ਮੇਰੇ ਸੁਸਾਇਟੀ ਵਿੱਚ ਜਿਵੇਂ KCC loan ਹੋ ਗਿਆ, ਨਾਨ ਐਗਰੀਕਲਚਰ ਲੋਨ ਹੋ ਗਿਆ, MTA ਟਰਾਲੀਆਂ ਵਾਲਾ ਲੋਨ ਹੋ ਗਿਆ, MT dairy loan ਹੋ ਗਿਆ, ਨਾਨ ਐਗਰੀਕਲਚਰ ਹੋ ਗਿਆ ਅਤੇ ਜਿਵੇਂ ਮਾਈ ਭਾਗੋ ਲੋਨ ਹੋ ਗਿਆ, ਇਹ ਲੋਨ।
ਅਲੱਗ-ਅਲੱਗ ਪਾਲਿਸੀ ਦੇ ਤਹਿਤ ਲੋਨ ਦਿੱਤੇ ਜਾਂਦੇ ਆ, ਪਰ ਇਸ ਵਕਤ ਕਿੰਨੇ ਮੈਂਬਰ ਨੇ, ਕਿੰਨੇ ਪਿੰਡ ਆ ਜਿਹੜੇ ਜਿਨ੍ਹਾਂ ਨੂੰ ਤੁਸੀਂ ਡੀਲ ਕਰਦੇ ਹੋ, ਕਿੰਨੇ ਕੁ ਲੋਕ ਨੇ ਜਿਹੜੇ ਇਹਦੇ ਨਾਲ ਜੁੜੇ ਹੋਏ ਨੇ?
ਮੇਰੀ ਸਭਾ ਵਿੱਚ 2 ਪਿੰਡ ਪੈਂਦੇ ਨੇ, ਜਿਵੇਂ ਇੱਕ ਗੋਹ, ਇੱਕ ਦੂਸਰਾ ਪਿੰਡ ਮਲਕਪੁਰ ਆ। ਹਾਂਜੀ, ਜਿਵੇਂ ਮੈਂਬਰਾਂ ਦੀ ਮੇਰੀ ਟੋਟਲ ਮੈਂਬਰਸ਼ਿਪ 845 ਦੇ ਨੀਅਰ ਅਬਾਊਟ ਹੈ ਅਤੇ ਜਿਵੇਂ KCC member ਨੇ ਮੇਰੇ ਕੋਲ ਲੈਣ ਦੇਣ ਕਰਦੇ ਨੇ, ਉਹ 350 ਮੈਂਬਰ ਆ ਅਤੇ ਨਾਨ ਐਗਰੀਕਲਚਰ ਨੇ 150 ਮੈਂਬਰ ਆ ਅਤੇ ਇਹਨਾਂ ਨੂੰ ਖਾਦ ਵਗੈਰਾ ਵੀ ਪ੍ਰੋਵਾਈਡ ਕਰਵਾਈ ਜਾਂਦੀ ਆ। KCC loan ਵੀ ਘੱਟ ਵਿਆਜ 'ਤੇ ਜਿਵੇਂ 7% 'ਤੇ ਮੁਹੱਈਆ ਕਰਵਾਇਆ ਜਾਂਦਾ। ਹਾਂਜੀ, ਇੱਕ ਮੈਂਬਰਾਂ ਦਾ ਜਿਵੇਂ ਬੈਂਕ ਵੱਲੋਂ ਜੋ ਸਾਡੀ ਬ੍ਰਾਂਚ ਆ ਗੋਸਲਾਂ, ਉਹ ਤੋਂ ਜਿਵੇਂ ਇਹਨਾਂ ਨੂੰ ਲੋਨ ਪ੍ਰੋਵਾਈਡ ਕਰਵਾਇਆ ਜਾਂਦਾ, ਉਹਦੇ 'ਤੇ ਹਰ ਸੈਪਟੈਂਬਰ ਦੇ ਵਿੱਚ ਜਾ ਕੇ ਇਹਨਾਂ ਨੂੰ ਮੈਂਬਰਾਂ ਨੂੰ 50-50 ਹਜ਼ਾਰ ਤੱਕ ਦਾ ਜਿਵੇਂ ਕੋਈ ਮਿਸ ਹੈਪਨਿੰਗ ਹੁੰਦੀ ਆ ਤਾਂ ਇੰਸ਼ੋਰ ਵੀ ਕਰਵਾਈ ਜਾਂਦੀ ਹੈ।
ਸੋ ਇਹ ਸਨ ਮੈਡਮ ਗੁਰਪ੍ਰੀਤ ਕੌਰ ਜੀ। ਸੋ ਆਓ ਇਸੇ ਤਰੀਕੇ ਦੇ ਨਾਲ ਹੁਣ ਤੁਹਾਨੂੰ ਅਸੀਂ ਲੈ ਚੱਲਦੇ ਹਾਂ ਕਿਸੇ ਗੋਹ ਪਿੰਡ ਦੇ ਅਗਲੇ ਪੜਾਅ 'ਤੇ।
ਪਿੰਡ ਗੋਹ ਵਿਖੇ ਬੱਚਿਆਂ ਵਾਸਤੇ ਝੂਲੇ ਤੇ ਪੀਂਘਾਂ ਵੀ ਲੱਗੀਆਂ ਹੋਈਆਂ ਨੇ, ਜਿੱਥੇ ਬੱਚੇ ਖੇਡਾਂ ਦਾ ਆਨੰਦ ਮਾਣਦੇ ਨੇ। ਪਿੰਡ ਦੇ ਬਹੁਤ ਸਾਰੇ ਵਸਨੀਕ ਵਿਦੇਸ਼ਾਂ, ਜਿਨ੍ਹਾਂ ਵਿੱਚ ਕੈਨੇਡਾ, ਅਮਰੀਕਾ, ਆਸਟ੍ਰੇਲੀਆ ਅਤੇ ਨਿਊਜ਼ੀਲੈਂਡ ਆਦਿ ਵਿੱਚ ਸਥਾਪਿਤ ਹੋ ਚੁੱਕੇ ਨੇ, ਪਰ ਉਹਨਾਂ ਦੁਆਰਾ ਬਣਾਈਆਂ ਹੋਈਆਂ ਸ਼ਾਨਦਾਰ ਕੋਠੀਆਂ ਉਹਨਾਂ ਨੂੰ ਯਾਦ ਕਰਦੀਆਂ ਨੇ। ਪਿੰਡ ਗੋਹ ਨੂੰ ਬੱਸ ਸਰਵਿਸ ਦੀਆਂ ਸੇਵਾਵਾਂ ਵੀ ਪ੍ਰਦਾਨ ਨੇ, ਜਿਸ ਰਾਹੀਂ ਪਿੰਡ ਦੇ ਨਿਵਾਸੀ ਆਸਾਨੀ ਨਾਲ ਸਫ਼ਰ ਕਰ ਸਕਦੇ ਨੇ।
ਪਿੰਡ ਗੋਹ ਦੇ ਸਰਪੰਚ ਕੁਲਦੀਪ ਸਿੰਘ ਹੋਰਾਂ ਨਾਲ 9 ਹੋਰ ਪੰਚ ਮੋਢੇ ਨਾਲ ਮੋਢਾ ਜੋੜ ਕੇ ਪਿੰਡ ਦੀ ਬਿਹਤਰੀ ਵਾਸਤੇ ਕਾਰਜ ਕਰਦੇ ਨੇ।
ਪਿਆਰੇ ਦਰਸ਼ਕੋ, ਇਸ ਵਕਤ ਅਸੀਂ ਪਹੁੰਚੇ ਹਾਂ ਪਿੰਡ ਗੋਹ ਦੇ ਪੰਚਾਇਤ ਘਰ ਦੇ ਵਿੱਚ, ਜਿੱਥੇ ਇਸ ਵਕਤ ਸਰਪੰਚ ਕੁਲਦੀਪ ਸਿੰਘ ਸਾਡੇ ਨਾਲ ਨੇ, ਪੰਚਾਇਤ ਮੈਂਬਰ ਸਾਹਿਬਾਨ ਨਾਲ ਨੇ, ਹੋਰ ਵੀ ਪਤਵੰਤੇ ਇੱਥੇ ਸਾਡੇ ਨਾਲ ਮੌਜੂਦ ਨੇ। ਸੋ ਸਭ ਤੋਂ ਪਹਿਲਾਂ ਆਪਾਂ ਜਾਣਕਾਰੀ ਲੈਂਦੇ ਹਾਂ ਕੁਲਦੀਪ ਸਿੰਘ ਜੀ, ਜਿਹੜੇ ਕਿ ਪਿੰਡ ਦੇ ਸਰਪੰਚ ਨੇ। ਸੋ ਕੀ ਕੀ ਵਿਸ਼ੇਸ਼ਤਾਈਆਂ ਨੇ ਇਸ ਪਿੰਡ ਦੀਆਂ ਤੇ ਕੀ ਕੀ ਹੋਣ ਵਾਲਾ, ਸੋ ਕੀ ਕੀ ਇਹ ਕਰਨਗੇ ਜਾਂ ਕਿੱਦਾਂ ਇਹ ਪੋਜ਼ੀਟਿਵ ਤਰੀਕੇ ਨਾਲ ਆਪਣੇ ਪਿੰਡ ਨੂੰ ਅੱਗੇ ਲੈ ਕੇ ਜਾ ਸਕਦਾ। ਕੁਲਦੀਪ ਸਿੰਘ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਪਿੰਡ ਦੇ ਵਿੱਚ ਵਿਕਾਸ ਕਿੱਥੇ ਕਿੱਥੇ ਇੱਕ ਨਜ਼ਰ ਆ ਰਿਹਾ ਜਾਂ ਕਿੱਥੇ ਕਿੱਥੇ ਤੁਸੀਂ ਕਰਾਉਣ ਦੀ ਇੱਛਾ ਰੱਖਦੇ ਹੋ ਵੀ ਯਾਰ ਮੈਂ ਸਰਪੰਚ ਬਣਿਆ ਤੇ ਮੈਂ ਆਹ ਕੁਛ ਕਰਾਉਣਾ ਚਾਹੁੰਦਾ?
ਜੋ ਵੀ ਕੰਮ ਹੋਣਾ ਜੀ ਪਰਮਾਤਮਾ ਦੇ ਹੁਕਮ ਵਿੱਚ ਹੋਣਾ ਜੀ, ਅਸੀਂ ਉਹਦੇ ਭਾਣੇ ਥੱਲੇ ਚੱਲਦੇ ਹਾਂ ਜੀ ਅਤੇ ਅਸੀਂ ਆਪਣੇ ਪਿੰਡ ਨੂੰ ਤਰੱਕੀ ਦੇ ਰਾਹ 'ਤੇ ਲਿਜਾਣ ਲਈ ਬਹੁਤ ਉਪਰਾਲੇ ਕਰ ਰਹੇ ਹਾਂ ਜੀ। ਕਿਉਂ ਜੇ ਅਸੀਂ ਸਰਪੰਚੀ ਦੀ ਇਲੈਕਸ਼ਨ ਲੜੀ ਦੀ, ਅਸੀਂ ਕੁਛ ਗੱਲਾਂ ਪਿੰਡ ਵਾਸੀਆਂ ਨੂੰ ਕਹੀਆਂ ਸੀ, ਉਹਦੇ ਵਿੱਚੋਂ ਅਸੀਂ ਸਮਝ ਲਓ ਵੀ 50 100 ਦੇ ਵਿੱਚੋਂ ਅਸੀਂ 30% ਗੱਲਾਂ ਪੂਰੀਆਂ ਕਰਕੇ ਨਗਰ ਨੂੰ ਦਿੱਤੀਆਂ ਨੇ ਜੀ।
ਤੁਹਾਨੂੰ ਕੀ ਲੱਗਦਾ ਕਿ ਪਿੰਡ ਦੇ ਵਿੱਚ ਮੈਂ ਯਾਰ ਸਰਪੰਚ ਬਣਿਆ, ਇੱਛਾ ਹੁੰਦੀ ਹੈ ਬੰਦੇ ਦੀ ਪਹਿਲਾਂ ਚੋਣ ਜਿੱਤਣ ਦੀ ਹੁੰਦੀ, ਜਦੋਂ ਜਿੱਤ ਜਾਂਦਾ ਫਿਰ ਉਹਦੀ ਇੱਛਾ ਹੁੰਦੀ ਹੈ ਮੈਂ ਪਿੰਡ ਦੇ ਵਿੱਚ ਕੁਛ ਵੱਖਰਾ ਕਰਾਂ। ਕੀ ਹੋਰ ਵੱਖਰਾ ਕਰਨ ਦੀ ਇੱਛਾ ਕੀ ਹੈ ਤੁਹਾਡੀ?
ਦੇਖੋ ਜੀ, ਪਿੰਡ ਦੇ ਵਿੱਚ ਹੁਣ ਸਾਡੇ ਜੀ ਇੱਥੇ ਕਈ ਸਾਲਾਂ ਤੋਂ ਕੁਸ਼ਤੀਆਂ ਹੋ ਰਹੀਆਂ ਨੇ। ਸਾਡੇ ਦਿਲ ਦੀ ਇਹ ਚਾਹਨਾ ਵੀ ਸਾਡੇ ਇੱਕ ਪਿੰਡ ਦੇ ਵਿੱਚੋਂ ਵੀ ਕੋਈ ਕੁਸ਼ਤੀ ਮੱਲ ਬਣੇ ਜੀ। ਉਹਦੇ ਲਈ ਅਸੀਂ ਦਿਲ ਖੋਲ੍ਹ ਕੇ ਬੈਠੇ ਹਾਂ। ਜੋ ਵੀ ਬੱਚਾ ਜੀ ਅੱਗੇ ਆਉਣਾ ਚਾਹੁੰਦਾ, ਅਸੀਂ ਉਹਦੀ ਮਦਦ ਕਰਾਂਗੇ ਜੀ ਪੂਰੀ। ਬਾਕੀ ਪਿੰਡ ਦੇ ਵਿਕਾਸ ਦੇ ਕੰਮ ਜੀ ਬਹੁਤ ਹੋਣੇ ਵਾਲੇ ਹੁੰਦੇ ਨੇ, ਬਹੁਤ ਕਰਨ ਵਾਲੇ, ਉਹ ਵੀ ਉਤਸ਼ਾਹ ਹੋ ਕੇ ਕਰਾਂਗੇ ਜੀ।
ਪਿੰਡਾਂ ਦੇ ਛੱਪੜਾਂ ਦੀ ਅਕਸਰ ਪ੍ਰੋਬਲਮ ਰਹਿੰਦੀ ਆ ਵੀ ਪਾਣੀ ਦੀ ਨਿਕਾਸੀ ਦੀ ਪ੍ਰੋਬਲਮ ਰਹਿੰਦੀ ਆ। ਕਦੇ ਕੋਈ ਇਹੋ ਜਿਹਾ ਸੋਚਿਆ ਵੀ ਕਿਉਂਕਿ ਲੰਮੇ ਸਮੇਂ ਤੋਂ ਉਹੀ ਛੱਪੜਾਂ ਦੇ ਵਿੱਚ ਪਾਣੀ ਪਈ ਜਾਂਦਾ, ਕੋਈ ਨਵੀਨੀਕਰਨ ਸੋਚਿਆ ਇਹਦਾ ਕਿ ਇਹਦਾ ਕੋਈ ਤੁਸੀਂ ਅਲੱਗ ਹੱਲ ਲੱਭਿਆ ਵੀ ਇਹਦਾ ਫਿਲਟਰ ਕਰਕੇ ਪਾਣੀ ਖੇਤਾਂ ਨੂੰ ਦਿੱਤਾ ਜਾਵੇ, ਖਾਦ ਤਿਆਰ ਕੀਤੀ ਜਾਵੇ ਜਾਂ ਉਹਦਾ ਪਿੰਡ ਦੀ ਸਫਾਈ ਕਿਸ ਤਰੀਕੇ ਨਾਲ ਕੀਤੀ ਜਾ ਸਕਦੀ ਹੈ? ਕੋਈ ਹੈ ਮਾਡਲ ਇਹੋ ਜਿਹਾ ਦਿਮਾਗ 'ਚ?
ਹਾਂਜੀ, ਦੇਖੋ ਜੀ, ਸਾਡੇ ਇੱਥੇ ਪਹਿਲਾਂ ਕੁਛ ਬਣੇ ਹੋਏ ਤੀ ਸੀਚੇਵਾਲ ਮਾਡਲ, ਪਰ ਉਹ ਬਣੇ ਤਾਂ ਹੋਏ ਨੇ, ਕੁਝ ਕਾਮਯਾਬ ਨਹੀਂ ਹੋਏ।
ਜੀ
ਉਹਨਾਂ ਨੂੰ ਕਾਮਯਾਬ ਕਰਨ ਦੀ ਅਸੀਂ ਕੋਸ਼ਿਸ਼ ਕਰਾਂਗੇ।
ਜੀ।
ਅਤੇ ਅਸੀਂ ਇੱਕ ਹੁਣ ਸਰਕਾਰ ਵੱਲੋਂ ਜੀ ਸੋਲਰ ਪੈਨਲ, ਯਾਨੀ ਸੂਰਜ ਦੀ ਰੌਸ਼ਨੀ ਨਾਲ ਚੱਲਣ ਵਾਲੀਆਂ ਮੋਟਰਾਂ ਪ੍ਰੋਵਾਈਡ ਕਰਾਈਆਂ ਨੇ ਪਿੰਡ ਨੂੰ। 4 ਮੋਟਰਾਂ ਲਗਾਈਆਂ ਅਤੇ ਉਹਦੇ ਵਿੱਚੋਂ ਸਾਡੀ ਇੱਕ ਮੋਟਰ ਪਾਸ ਹੋ ਚੁੱਕੀ ਹੈ ਜੀ। ਆਉਣ ਵਾਲੇ ਸਮੇਂ ਦੇ ਵਿੱਚ ਉਹ ਮੋਟਰ ਸਾਡੀ ਚੱਲ ਕੇ ਤਿਆਰ ਹੋਊਗੀ ਜੀ, ਜਿਹੜਾ ਪਾਣੀ ਆਪਣੇ ਸਮਝ ਲਓ ਖੇਤਾਂ ਦੇ ਵਿੱਚ ਅਤੇ ਆਪਣੇ ਫਸਲ ਨੂੰ ਲਗਾਇਆ ਜਾਊਗਾ ਜੀ।
ਸੋ ਪਿਆਰੇ ਦਰਸ਼ਕੋ, ਇਸੇ ਪ੍ਰੋਗਰਾਮ ਨੂੰ ਆਪਾਂ ਅੱਗੇ ਲੈ ਕੇ ਚੱਲਦੇ ਹਾਂ ਪਿੰਡ ਗੋਹ ਦੇ, ਚੱਲਦੇ ਹਾਂ ਆਪਾਂ ਕਿਸੇ ਅਗਲੇ ਪੜਾਅ ਤੇ ਤੇ ਲੈਂਦੇ ਹਾਂ ਇਸ ਨਗਰ ਦੀ ਕੁਝ ਹੋਰ ਜਾਣਕਾਰੀ।
ਪਿੰਡ ਗੋਹ ਦੇ ਸਾਬਕਾ ਬਲਾਕ ਸੰਮਤੀ ਮੈਂਬਰ ਅਤੇ ਸਾਬਕਾ ਸਰਪੰਚ ਹੋਰਾਂ ਨੇ ਵੀ ਪਿੰਡ ਦੀ ਬਿਹਤਰੀ ਵਾਸਤੇ ਕੀਤੇ ਗਏ ਕਾਰਜਾਂ ਦੀ ਜਾਣਕਾਰੀ ਦਿੱਤੀ।
ਸਾਡੇ ਪਿੰਡ ਵਿੱਚ ਜੀ ਖੇਡਾਂ ਦੇ ਲਈ ਹਰ ਇੱਕ ਸਾਲ ਪਿੰਡ ਵਿੱਚ ਸਾਂਝੇ ਤੌਰ 'ਤੇ ਇੱਕ ਛਿੰਝ ਕਰਾਈ ਜਾਂਦੀ ਹੈ ਅਤੇ ਜੋ ਗੁੱਗਾ ਮਾੜੀ ਦੇ ਮੇਲੇ ਨਾਲ ਸੰਬੰਧਿਤ ਹੁੰਦੀ ਹੈ। ਅਤੇ ਉਸ ਤੋਂ ਬਿਨਾਂ ਅਸੀਂ ਇਹ ਪਿੰਡ ਦੇ ਵਿੱਚ ਪੰਚਾਇਤ ਟਾਈਮ ਗਰਾਊਂਡ ਬਣਾਇਆ ਸੀ ਹਾਈਟੈਕ, ਅਤੇ ਇਸ ਵਿੱਚ ਲਾਈਟਾਂ ਵਗੈਰਾ ਲਾ ਕੇ ਪੂਰੀ ਸਟੇਡੀਅਮ ਦੀ ਦਿੱਖ ਦਿੱਤੀ ਗਈ ਹੈ ਇਸ ਨੂੰ। ਬੱਚਿਆਂ ਦੇ ਲਈ ਹਾਈਟੈਕ ਜਿੰਮ ਲਿਆ ਕੇ ਰੱਖੀ ਹੋਈ ਹੈ ਜੀ, ਵੀ ਬੱਚੇ ਨਸ਼ਿਆਂ ਤੋਂ ਦੂਰ ਰਹਿਣ ਅਤੇ ਖੇਡਾਂ ਦੇ ਨਾਲ ਜੁੜੇ ਰਹਿਣ। ਅਤੇ ਬਾਕੀ ਪਿੰਡ ਦੇ ਵਿੱਚ ਅਸੀਂ ਜਿੱਦਾਂ ਵੀ ਹੋ ਸਕਿਆ ਸੋਲਰ ਲਾਈਟਾਂ, ਮੋੜਾਂ ਦੇ ਉੱਤੇ ਦੁਰਘਟਨਾਵਾਂ ਰੋਕਣ ਲਈ ਸ਼ੀਸ਼ੇ ਲਗਵਾਏ ਗਏ ਸੀਗੇ, ਪਿੰਡ ਦੀ ਫਿਰਨੀ ਦੇ ਉੱਤੇ ਬਜ਼ੁਰਗਾਂ ਦੇ ਬੈਠਣ ਲਈ ਬੈਂਚ ਰੱਖੇ ਗਏ ਨੇ ਜੀ। ਅਤੇ ਸਾਰਿਆਂ ਨੂੰ ਜੋ ਵੱਡੀ ਮੰਗ ਸੀ, ਸਾਡੇ ਬਾਬਾ ਮਹਿੰਗਣ ਦਾਸ ਦਾ ਜੋ ਡੇਰਾ ਜੀ, ਉੱਥੇ ਵਾਲਾ ਜੋ ਰੋਡ ਸੀਗਾ ਉਹਦੀ ਬਹੁਤ ਖਸਤਾ ਹਾਲਤ ਸੀ ਅਤੇ ਉਹ ਰੋਡ ਅਸੀਂ ਸੜਕ ਬਣਵਾ ਕੇ ਪੱਕਾ ਕੀਤਾ ਜੀ। ਤਕਰੀਬਨ 4-5 ਛੱਪੜ ਨੇ, ਜਿਨ੍ਹਾਂ ਵਿੱਚੋਂ 4 ਦੀ ਸਫਾਈ ਹੋ ਗਈ ਸੀ ਅਤੇ ਇੱਕ ਰਹਿ ਗਿਆ ਸੀ। ਪਰ ਸਾਡੀ ਕੋਸ਼ਿਸ਼ ਇਹ ਹੈ ਵੀ ਅਗਲੇ ਆਉਣ ਵਾਲੇ ਸਮੇਂ ਵਿੱਚ ਇਹਨਾਂ ਦੇ ਵਿੱਚ ਕੋਈ ਵਧੀਆ ਪ੍ਰੋਜੈਕਟ ਲਾ ਕੇ, ਜਿਵੇਂ ਕਿ ਪਾਣੀ ਫਿਲਟਰ ਹੋ ਕੇ ਖੇਤਾਂ ਨੂੰ ਲੱਗ ਸਕੇ, ਇਹੋ ਜਿਹੀ ਤਕਨੀਕ ਲਿਆ ਕੇ ਟੋਭਿਆਂ ਦੀ ਦਿੱਖ ਨੂੰ ਬਦਲ ਦਿੱਤਾ ਜਾਵੇ। ਸਾਡੇ ਪਿੰਡ ਵਿੱਚ ਤਕਰੀਬਨ ਸਾਰੇ ਧਰਮਾਂ ਦੇ ਲੋਕ, ਜਿਵੇਂ ਸਿੱਖ, ਹਿੰਦੂ, ਮੁਸਲਮ, ਸਾਰੀ ਤਰ੍ਹਾਂ ਦੇ ਪਰਿਵਾਰ ਰਹਿੰਦੇ ਨੇ ਅਤੇ ਸਾਡੇ ਪਿੰਡ ਵਿੱਚ ਬਹੁਤ ਭਾਈਚਾਰਕ ਸਾਂਝ ਹੈ ਜੀ। 5 ਗੁਰਦੁਆਰਾ ਸਾਹਿਬ ਨੇ, ਮੰਦਰ ਵੀ ਨੇ ਅਤੇ ਗਲੀਆਂ ਨਾਲੀਆਂ ਤਕਰੀਬਨ ਤਕਰੀਬਨ ਸਾਡੀ ਪਹਿਲਾਂ ਕੋਸ਼ਿਸ਼ ਰਹੀ ਹੈ ਵੀ ਜੋ ਕੱਚੀਆਂ ਸੀ ਉਹਨਾਂ ਨੂੰ ਅਸੀਂ ਪੱਕੀਆਂ ਕੀਤਾ ਅਤੇ ਹੁਣ ਜੋ ਪਾਣੀ ਦੀ ਨਿਕਾਸੀ ਆ ਉਹਨਾਂ ਦੇ ਅਧੀਨ ਜੋ ਕੰਮ ਚੱਲ ਰਹੇ ਨੇ, ਉਮੀਦ ਆ ਵੀ ਉਹ ਵੀ ਛੇਤੀ ਨੇਪਰੇ ਚੜ੍ਹਨਗੇ।
10 ਸਾਲ ਬਜ਼ੁਰਗਾਂ ਨੇ ਸਰਪੰਚੀ ਕੀਤੀ, 10 ਸਾਲ, 3 ਸਾਲ ਦੀ ਟਰਨ ਤੇ ਜ਼ਿਆਦਾ 3 ਟਰਨਾਂ ਉਹਨਾਂ ਨੇ ਸਰਪੰਚੀ ਕੀਤੀ। ਉਦੋਂ ਬਾਅਦ ਸਰਦਾਰ ਪਾਲ ਸਿੰਘ ਨੇ 5 ਸਾਲ ਸਰਪੰਚੀ ਕੀਤੀ, ਸਰਬਸੰਮਤੀ ਨਾਲ ਸਰਪੰਚ ਬਣਿਆ। 5 ਸਾਲ ਇਹਨਾਂ ਨੇ ਸਰਪੰਚੀ ਕੀਤੀ। ਉਹ ਤੋਂ ਬਾਅਦ 10 ਸਾਲ ਸਰਪੰਚੀ ਮੈਂ ਕੀਤੀ। ਇਮਾਨਦਾਰੀ ਨਾਲ ਕੰਮ ਕਰਿਆ, ਸਾਰੇ ਪਿੰਡ ਵਿੱਚ ਵੀ ਕਰਿਆ ਤੇ ਬਾਹਰ ਸਕੂਲ ਦਾ ਵੀ ਕਰਿਆ। ਸਾਰੇ ਪਿੰਡ ਦੇ ਨਾਲ ਸਾਰੇ ਪਿੰਡ ਦੀ ਸਲਾਹ ਲੈ ਕੇ ਕੰਮ ਬਣਾਇਆ, ਕੋਈ ਇਹੋ ਜਿਹੀ ਗੱਲ ਨਹੀਂ ਹੈ ਵੀ ਨਹੀਂ ਬਣਾਇਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪਿਆਰੇ ਦਰਸ਼ਕੋ, ਇਹ ਸੀ ਜ਼ਿਲ੍ਹਾ ਲੁਧਿਆਣਾ ਦਾ ਇਤਿਹਾਸਕ ਪਿੰਡ ਗੋਹ, ਜਿੱਥੋਂ ਦੀਆਂ ਵਿਸ਼ੇਸ਼ਤਾਵਾਂ ਬਾਰੇ ਤੁਹਾਨੂੰ ਦੱਸਣ ਦਾ ਯਤਨ ਕੀਤਾ ਤੇ ਇੱਥੋਂ ਦੇ ਲੋਕਾਂ ਦੇ ਨਾਲ ਕਰਵਾਇਆ ਤੁਹਾਡਾ ਰਾਬਤਾ। ਤੇ ਜੇਕਰ ਤੁਸੀਂ ਵੀ ਆਪਣਾ ਪਿੰਡ DD Punjabi ਤੇ ਵਿਖਾਉਣਾ ਚਾਹੁੰਦੇ ਹੋ ਤਾਂ ਜ਼ਰੂਰ ਸੰਪਰਕ ਕਰੋ ਡਾਇਰੈਕਟਰ Doordarshan ਕੇਂਦਰ ਜਲੰਧਰ। ਆਉਂਦੀ ਵਾਰੀ ਕੋਈ ਨਾ ਕੋਈ ਨਵਾਂ ਪਿੰਡ ਲੈ ਕੇ ਜ਼ਰੂਰ ਤੁਹਾਡੇ ਸਨਮੁਖ ਹੋਵਾਂਗੇ। ਤਦ ਤੱਕ ਮੈਨੂੰ ਜਾਣੀ ਕਿ ਅਵਤਾਰ ਆਨੰਦਪੁਰੀ ਨੂੰ ਦਿਓ ਇਜਾਜ਼ਤ। ਧੰਨਵਾਦ।
ਪਛਾਣ ਜਿਹਦੇ ਨਾਲ ਮੇਰੀ, ਮੇਰਾ ਮੁੱਢ ਤੇ ਅਖੀਰ, ਜਿਵੇਂ ਸਮਿਆਂ ਨੇ ਸਿਰਜੀ ਇਹਦੀ ਸੋਹਣੀ ਤਸਵੀਰ। ਦੱਸ ਕਿਵੇਂ ਤੈਨੂੰ ਆਖ ਸੁਣਾਵਾਂ, ਆਜਾ ਮੇਰਾ ਪਿੰਡ ਵੇਖ ਲੈ। ਪੰਜਾਬ ਕਿਹੜੇ ਰੰਗੀ ਵਸਦਾ ਵਿਖਾਵਾਂ, ਆਜਾ ਮੇਰਾ ਪਿੰਡ ਵੇਖ ਲੈ, ਆਜਾ ਮੇਰਾ ਪਿੰਡ ਵੇਖ ਲੈ।